ਮਸਾਂ ਹੀ ਦਿਲ ਕੀਤਾ ਅੱਜ ਮੇਰੇ ਵੀਰ ਦਾ ਆਉਣ ਨੂੰ।
ਉਹ ਭੈਣ, ਤੈਨੂੰ ਪਤਾ ਤਾਂ ਹੈਗਾ ਛੁੱਟੀ ਕੀਤਿਆਂ ਗੁਜ਼ਾਰਾ ਹੈਗਾ, ਰੋਜ਼ ਦੇ ਰੋਜ਼ ਜੋਬ ਜਾਣਾ ਪੈਂਦਾ। ਅੱਜ ਤੇ ਮੈਂ ਮੰਮੀ ਕਰਕੇ ਕੀਤੀ ਆ, ਇਹ ਬੜੇ ਦੁਖੀ ਸੀ, ਕਹਿੰਦੇ ਮੈਂ ਸ਼ਹੀਦਾਂ ਸਾਹਿਬ ਚੱਲੀ ਆ।
ਅੱਛਾ।
ਤੇ ਮੈਂ ਕਿਹਾ ਚੱਲ ਸ਼ਹੀਦਾਂ ਸਾਹਿਬ ਦੇ ਨਾਲ ਮੈਂ ਭੈਣ ਘਰੇ ਆਪਾਂ ਹੋ ਆਉਂਦੇ ਹਾਂ, ਥੋੜ੍ਹਾ ਮਨ ਹੋਰ ਦਾ ਹੋਰ ਹੋ ਜਾਊਗਾ।
ਵਧੀਆ, ਬਹੁਤ ਵਧੀਆ ਕੀਤਾ ਕਿ।
ਮਨਮੀਤ, ਕੀ ਕਰਾਂ ਮੈਂ, ਸ਼ਹੀਦਾਂ ਸਾਹਿਬ ਚੱਲੀ ਸਾਂ ਵੀ ਉੱਥੇ ਜਾਵਾਂਗੀ, ਮਹਾਰਾਜ ਦੇ ਦਰ 'ਤੇ ਬੈਠਾਂਗੀ, ਘੜੀ ਪਾਠ ਕਰਾਂਗੀ, ਸੇਵਾ ਕਰਾਂਗੀ ਮਹਾਰਾਜ ਦੇ ਦਰ 'ਤੇ, ਥੋੜ੍ਹਾ ਮਨ ਹੋਰ ਹੋਏਗਾ। ਇੱਕ ਉਹੀ ਤੇ ਦਰ ਹੈਗਾ ਵਾ ਜਿੱਥੇ ਜਾ ਕੇ ਅਸੀਂ ਆਪਣੇ ਮਨ ਹਲਕਾ ਕਰ ਲੈਂਦੇ ਹਾਂ। ਰੋ ਵੀ ਲਵਾਂਗੇ ਨਾ ਉਹ ਮਹਾਰਾਜ ਦੇ ਅੱਗੇ ਤੇ ਕੋਈ ਮਿਹਣਾ ਨਹੀਂ ਹੈਗਾ। ਤੇ ਗਲੀ ਗੁਆਂਢ ਦੇ ਆਹ ਰਿਸ਼ਤੇਦਾਰਾਂ ਦੇ ਅੱਗੇ ਆਪਣਾ ਦੁੱਖ ਸੁੱਖ ਫੋਲਾਂਗੇ ਨਾ ਤੇ ਤਮਾਸ਼ਾ ਬਣਦਾ ਪੁੱਤ।
ਇਹ ਤੇ ਗੱਲ ਹੈ, ਨਹੀਂ ਟਲਦੀਆਂ।
ਨਾ ਕਿੱਥੇ ਟਲਦੀਆਂ ਵਾ। ਉਹ ਵੀ ਅੱਜ ਲੱਕੀ ਨੇ ਸਮਝਾਇਆ ਇਹਨੂੰ, ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਪੁੱਤ ਪਿਆਰ ਨਾਲ ਸਮਝਾਈ ਵੀ ਐਵੇਂ ਘਰ ਦੀ ਗੱਲ ਬਾਹਰ ਨਾ ਨਿਕਲੇ। ਚਲੋ ਗੁੱਸੇ ਨਾਲ ਪਿਆਰ ਨਾਲ ਕਿਸੇ ਤਰ੍ਹਾਂ ਸਮਝਾਇਆ ਏ ਉਹਨੇ, ਹੁਣ ਵੇਖੋ ਕੀ ਕਰਦੀ ਆ।
ਤੇ ਵੀਰ ਤੂੰ ਵੀ ਆਰਾਮ ਨਾਲ ਪਿਆਰ ਨਾਲ ਹੀ ਸਮਝਾਉਣਾ ਸੀਗਾ।
ਉਹ ਭੈਣੇ ਪਿਆਰ ਨਾਲ ਕਿੱਥੇ ਸਮਝਦੀ ਆ, ਅੱਗੇ ਪਿਆਰ ਕਰਕੇ ਵੇਖ ਹੀ ਲਿਆ ਕੀ ਸੂਟ ਦਿੱਤੇ ਸੀ, ਕੀ ਉਹਨਾਂ ਦੇ ਮੂੰਹ ਤਾਂ ਵੀ ਬਣੇ ਰਹੇ ਸੀ।
ਆ ਮੈਂ ਆਏ ਸੀ ਮੰਮੀ ਨਾ। ਹੂੰ।
ਭਾਵੇਂ ਉਹਨਾਂ ਦੇ ਹੱਥ ਤੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਇਆ ਰੱਖ ਦੋ ਨਾ, ਉਹ ਤਾਂ ਵੀ ਨਹੀਂ ਖੁਸ਼ ਹੋਣਾ ਉਹਨਾਂ ਨੇ।
ਆਹੋ, ਮੈਂ ਤੇ ਚਲੋ ਮੰਮੀ ਨੂੰ ਆਖਿਆ ਸੀ, ਮੈਂ ਕਿਹਾ ਚਲੋ ਤੁਹਾਡਾ ਮੈਂ ਮਸਲਾ ਹੱਲ ਇਹ ਕਰਦੀ ਆ ਕਿ ਚਲੋ ਕਿਸੇ ਨਾ ਕਿਸੇ ਤਰ੍ਹਾਂ ਹੀ ਉਹ ਟਲ ਜਾਣ। ਤੇ ਮੈਨੂੰ ਤਾਂ ਸਗੋਂ ਕੱਲ ਵੀ ਨੀਂਦ ਨਹੀਂ ਆਈ, ਮੰਮੀ ਦਾ ਧਿਆਨ ਜਾਂਦਾ ਰਿਹਾ ਕਿ ਮੰਮੀ ਤੇ ਬੜੀ ਟੈਨਸ਼ਨ।
ਆ ਪਿਆਰ ਕਰਕੇ ਹੀ ਤੇ ਸਿਰ ਤੇ ਚੜੀਆਂ ਹੋਈਆਂ ਵਾ।
ਹੋ ਗਿਆ, ਉਹਦੀ ਜ਼ਬਾਨ ਏਡੀ, ਉਹ ਤੇ ਨਾਲ ਉਹ ਵੀ ਚਲਾਉਂਦੀ ਹੁਣ।
ਦੱਸ, ਮਾਂ ਪਿਓ ਤੇ ਇਸੇ ਕਰਕੇ ਧੀਆਂ ਪੁੱਤ ਵਿਆਹੁੰਦੇ ਆ ਕਿ ਚਲੋ ਸਾਡਾ ਗਾਂਹ ਬੱਚਿਆਂ ਦਾ ਬੁੱਢੇ ਵਰੇ ਸਹਾਰਾ ਬਣਦਾ ਵਾ, ਨੋਹਾਂ ਧੀਆਂ ਚਲੋ ਸੁੱਖ ਦੇਣਗੀਆਂ। ਤੇ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਮੇਰੀ ਮਾਂ ਨੇ ਦੂਣੀ ਪਰੇਸ਼ਾਨ ਹੋ ਜਾਣਾ ਵਾ।
ਮੈਂ ਸਗੋਂ ਤੇਰੇ ਸਾਹਮਣੇ ਇਹਨੂੰ ਵਿਆਹਿਆ, ਬੰਦਾ ਕਿੱਦਾਂ ਪੋਟੇ ਪੋਟੇ ਕਰਕੇ ਪਾਲਦਾ ਹੀ ਬੱਚਿਆਂ ਨੂੰ।
ਹਾਂ, ਪਾਲਦਾ, ਸਹੀ ਗੱਲ ਹੈ।
ਹੈਂ, ਵਿਆਹਿਆ ਵੀ ਚੱਲ ਸੁੱਖ ਮਿਲੇਗਾ, ਸੁੱਖ ਕੀ ਆ, ਦੋ ਫੁਲਕਿਆਂ ਤੋਂ ਵੀ ਆਵਾਜ਼ਾਰ ਹੋ ਗਈ ਮੈਂ ਤੇ।
ਇੰਨਾ ਪਰਮਾਤਮਾ ਦਾ ਲੱਖ ਸ਼ੁਕਰ ਹੈ ਮੰਮੀ, ਪੁੱਤ ਤੁਹਾਡੇ ਵੱਲ ਦਾ ਵਾ।
ਨਹੀਂ, ਇਹ ਤਾਂ ਬਹੁਤ ਚੰਗਾ ਵਾ, ਬਹੁਤ ਚੰਗਾ ਵਾ।
ਦੱਸ, ਮੈਂ ਸੋਚਿਆ ਨਹੀਂ ਸੀ ਵੀ ਮੇਰੇ ਘਰ ਵੀ ਇਹੋ ਜਿਹਾ ਕਲੇਸ਼ ਪਏਗਾ ਤੇ ਮੇਰੀ ਮਾਂ ਨੂੰ ਵੀ ਇੰਨੀ ਪਰੇਸ਼ਾਨੀ 'ਚ ਲੰਘਣਾ ਪਊਗਾ।
ਭੈਣੇ ਹੁਣ ਤੂੰ ਵੀ ਤੇ ਸਹੁਰੇ ਪਰਿਵਾਰ ਵਾਲੀ ਆ, ਤੂੰ ਵੀ ਤੇ ਆਪਣੀ ਸੱਸ ਦੇ ਆਖੇ ਲੱਗਦੀ, ਕੰਮ ਕਾਰ ਕਰਦੀ ਆ, ਸਾਰਿਆਂ ਨੂੰ ਥਾਂ ਥਾਈਂ ਰੱਖਦੀ ਆ, ਕਦੀ ਸਾਨੂੰ ਲਾਂਭਾ ਨਹੀਂ ਮਿਲਿਆ ਤੇਰੇ ਵੱਲੋਂ।
ਨਹੀਂ ਵੀਰ, ਇਹ ਤੇ ਗੱਲ ਸਹੀ ਆ। ਹੁਣ ਵੇਖੋ, ਨੂੰਹ ਸੱਸ 'ਚ ਨੋਕ ਝੋਕ ਹੋ ਹੀ ਜਾਂਦੀ ਆ, ਜਿੱਥੇ ਦੋ ਭਾਂਡੇ ਹੋਣ ਠਹਿ ਹੀ ਜਾਂਦੇ ਆ। ਪਰ ਫਿਰ ਵੀ ਅਸੀਂ ਮਾਵਾਂ ਧੀਆਂ ਵਾਂਗੂ ਰਲ ਕੇ ਕੰਮ ਕਰ ਲਈਦਾ ਵਾ। ਜੇ ਕਿਤੇ ਬਾਈ ਚਾਂਸ ਕਿਸੇ ਵੇਲੇ ਉੱਚੀ ਬੋਲਿਆ ਜਾਵੇ ਨਾ, ਤੇਰੇ ਪਾਪਾ ਮੇਰੇ ਦੁਆਲੇ ਹੋ ਜਾਂਦੇ ਆ। ਤੂੰ ਤਾਂ ਤੁਹਾਡੇ ਕਹਿਣੇ 'ਚ ਨਹੀਂ ਹੈਗੀਆਂ ਤੇ।
ਹੁਣ ਮੰਮੀ ਆ, ਹੁਣ ਇਹਨੂੰ ਮਾਂ ਆਪ ਸਮਝਦੀਆਂ ਨਹੀਂ, ਇਹਨੂੰ ਸੱਸ ਹੀ ਸਮਝਦੀਆਂ ਵਾ। ਇਹ ਸਾਡੀ ਸੱਸ ਆ, ਜੇ ਇਹਨਾਂ ਨੂੰ ਮਾਂ ਸਮਝਣ ਤੇ ਆਪੇ ਇਹਦੀ ਸੇਵਾ ਕਰਨ।
ਸੇਵਾ ਕਰਨਾ।
ਚਲ, ਮੈਂ ਕਿਹਾ ਸਬਜ਼ੀ ਸਵੇਰੇ ਸਵੇਰੇ ਬਣਾ ਲਾ, ਆਪੇ ਸਫਾਈਆਂ ਕਰਦੀ ਰਹੇਗੀ। ਅੱਜ ਕਿਹੜੀ ਮੇਰੀ ਸਫਾਈਆਂ ਦੀ ਵਾਰੀ ਹੈ? ਆਪਾਂ ਆਰਾਮ ਨਾਲ ਲੰਮੇ ਪਵਾਂਗੇ। ਕਿਚਨ ਮੇਰੀ ਸਾਫ਼ ਹੋ ਗਈ ਆ, ਬਸ ਆ ਗਲਾਸ ਹੀ ਆ ਦੋ ਕੁ, ਇਹਨੂੰ ਵੀ ਸਾਫ਼ ਕਰੀਏ ਤੇ ਦੁਪਹਿਰ ਕਰੀਏ ਰੈਸਟ। ਲੱਗਦਾ ਉੱਪਰੋਂ ਹੀ ਨਹੀਂ ਉਤਰੀ ਅਜੇ ਤੱਕ।
ਹਾਏ ਰੱਬਾ, ਹੁਣ ਪਤਾ ਇੱਧਰ ਆ ਨੀ।
ਹਾਂ ਦੱਸ।
ਸਫਾਈ ਤੇ ਤੂੰ ਕਰਨੀ ਆ, ਉਹ ਗੱਲ ਤੇ ਸਹੀ ਆ, ਆਪਣੀ ਡਿਊਟੀ ਤੇ ਪੂਰੀ ਦੇਣੀ ਆ, ਪਰ ਮੈਨੂੰ ਇੰਨੀ ਗੱਲ ਦਾ ਪਤਾ ਵਾ, ਔਖੀ ਤੇ ਤੂੰ ਬੜੀ ਆ ਸਫਾਈ ਤੋਂ।
ਹੂੰ। ਤੈਨੂੰ ਕਿਵੇਂ ਪਤਾ ਨਹੀਂ? ਤੂੰ ਅੰਤਰਜਾਮੀ ਬਾਬਾ ਆ ਜਿਹੜੇ ਸਾਰਿਆਂ ਦੇ ਮਨਾਂ ਦੀਆਂ ਵੀ ਜਾਣਨ ਲੱਗ ਗਏ ਹੁਣ ਤੇ।
ਹਾਂ।
ਅੱਛਾ, ਤੈਨੂੰ ਬੜਾ ਪਤਾ ਕਿ ਮੈਂ ਆਲਸ ਮਾਰਦੀ ਆ ਜਾਂ ਮੈਂ ਨਾਟਕ ਕਰਦੀ ਪਈ ਆ।
ਮੇਰੀ ਗੱਲ ਸੁਣ, ਮੈਂ ਸਾਰਿਆਂ ਦੀ ਦਿਲਾਂ ਦੀ ਤੇ ਜਾਣਦੀ ਨਹੀਂ, ਮੈਂ ਤੇਰੇ ਦਿਲ ਦੀ ਜਾਣਦੀ ਆ।
ਹਾਂ ਹਾਂ, ਮੇਰੇ ਦਿਲ ਦੀ ਤਾਂ ਤੂੰ ਬੜੀ ਚੰਗੀ ਤਰ੍ਹਾਂ ਜਾਣਦੀ ਹਨਾ। ਤੈਨੂੰ ਤਾਂ ਪਤਾ ਨਹੀਂ ਮੇਰੇ ਤੋਂ ਕੀ ਪੁਰਾ ਬਿਮਾਰੀ ਇਸ ਘਰ ਦੇ ਵਿੱਚ, ਪਤਾ ਨਹੀਂ ਤੈਨੂੰ ਮੈਂ ਹੀ ਇਕੱਲੀ ਨਜ਼ਰ ਆਉਂਦੀ ਆ, ਬਾਕੀ ਤੇ ਤੈਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ ਹਨਾ।
ਇਹੋ ਗੱਲ ਤੇਰੇ ਤੇ ਲਾਗੂ ਹੁੰਦੀ ਆ, ਪਤਾ ਨਹੀਂ ਤੈਨੂੰ ਕੀ ਬਿਮਾਰੀ ਆ, ਮੈਂ ਉਹੀ ਨਜ਼ਰ ਆਉਂਦੀ, ਹੋਰ ਤੈਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ।
ਚੱਲ ਚੱਲ ਨੀ, ਮੈਂ ਤੇ ਤੈਨੂੰ ਮੂੰਹ ਵੀ ਨਹੀਂ ਲਾਇਆ, ਮੈਂ ਤੇ ਝਾੜੂ ਮਾਰਨ ਆਈ ਸੀ। ਐਵੇਂ ਬਕ ਬਕ ਨਾ ਬਹੁਤੀ ਕਰਿਆ ਕਰ, ਜਿੱਥੇ ਲੰਮੇ ਪਈ ਨਾ ਪਈ ਰਹਿ ਮੈਡਮ ਬਣ ਕੇ।
ਤੂੰ ਕੱਲ ਸੜਦੀ ਆ, ਤੈਨੂੰ ਪਤਾ ਵਾ?
ਸੜੇ ਮੇਰੀ ਜੁੱਤੀ ਤੇਰੇ ਤੋਂ, ਠੀਕ ਆ ਨਾ? ਮੈਂ ਨਹੀਂ ਸੜਦੀ ਤੇਰੇ ਤੋਂ, ਤੇਰੀ ਵੀ ਵਾਰੀ ਆਉਣੀ ਵਾਲੀ ਆ, ਘਬਰਾਣਾ।
ਹਾਏ ਹਾਏ, ਆ ਦੋ ਦਿਨ ਮਗਰ ਮੈਂ ਉਹੀ ਸਫਾਈ ਕੀਤੀ ਆ, ਆ ਚੌਥਾ ਪੰਜਵਾਂ ਦਿਨ ਆ, ਮੈਨੂੰ ਪਤਾ ਤੇਰਾ ਮੂੰਹ।
ਸਾਨ ਕੀਤਾ ਮੇਰੇ ਸਿਰ ਤੇ ਸਾਨ ਕੀਤਾ ਕੋਈ?
ਮੇਰੀ ਗੱਲ ਸੁਣ ਲੈ, ਜ਼ਿਆਦਾ ਉੱਚੀ ਆਵਾਜ਼ 'ਚ ਗੱਲ ਨਾ ਕਰ।
ਏਦਾਂ ਹੀ ਗੱਲ ਹੋਣੀ ਓ। ਜੇ ਕੋਈ ਤਕਲੀਫ ਆ ਨਾ ਤੇ ਕਰ ਲਓ ਫਿਰ ਆਪਣੇ ਕਮਰੇ ਦੀ ਅੱਜ ਤੋਂ ਆਪੇ ਸਫਾਈਆਂ। ਮੈਂ ਤੇ ਨਹੀਂ ਆਉਂਦੀ ਤੇਰੇ ਕਮਰੇ ਵਿੱਚ ਤੇ ਨਾ ਮੈਂ ਕੱਢਣਾ ਇੱਥੇ ਝਾੜੂ ਪੋਚਾ। ਮਾਰੋ ਲੀਰਾਂ ਆਪੇ ਤੇ ਫਿਰ ਅਕਲ ਆਜੂ ਟਿਕਾਣੇ।
ਕੋਈ ਨੀ, ਅਕਲ ਤੇ ਤੇਰੀ ਮੈਂ ਹੁਣੇ ਟਿਕਾਣੇ ਨੀ। ਜਿੰਨਾ ਪੈਰਾਂ ਨਾਲ ਮੇਰੀ ਜੁੱਤੀ ਥੱਲੇ ਵਾੜੀ ਆ ਨਾ, ਉਹਨਾਂ ਹੱਥਾਂ ਨਾਲ ਥੱਲੋਂ ਕੱਢ ਦੇ।
ਕਿਉਂ ਕੱਢਾਂ ਤੇਰੀ ਜੁੱਤੀ? ਮੈਂ ਕੱਢਾਂ ਹਨਾ? ਮੈਂ ਤੂੰ ਬੜੀ ਨੌਕਰ, ਮੈਂ ਨੌਕਰਾਣੀ ਇਸ ਘਰ ਦੀ ਕਿ ਹੁਣ ਤੇਰੀਆਂ ਜੁੱਤੀਆਂ ਵੀ ਬੈਠ ਥੱਲੋਂ ਤੈਨੂੰ ਕੱਢ ਕੇ ਦਵਾਂ?
ਨਹੀਂ ਤੇ ਵਾੜੀ ਕਿਹੜੀ ਗੱਲੋਂ ਈ?
ਤੇ ਮੇਰੀ ਮਰਜ਼ੀ, ਗਲਤੀ ਨਾਲ ਵੜ ਗਈ, ਕੀ ਹੋ ਗਿਆ ਇਹਦੇ ਵਿੱਚ? ਇੰਨਾ ਤਮਾਸ਼ਾ ਲਾਉਣ ਦੀ ਲੋੜ ਕੀ ਆ?
ਕੱਢਣੀ ਤੇ ਤੈਨੂੰ ਪੈਣੀ ਆ।
ਮੈਂ ਤੇ ਨਹੀਂ ਕੱਢਦੀ, ਕਰ ਲੈ ਜੋ ਕਰਨਾ ਈ।
ਕਰ ਤੇ ਮੈਂ ਬਹੁਤ ਕੁਛ ਸਕਦੀ ਆ। ਉਦੋਂ ਤੇ ਤੂੰ ਖਾਧਾ ਹੀ ਧੱਕਾ, ਅੱਜ ਮੈਂ ਕੋ ਆਪਣਾ ਜੁੰਡਾ ਜਿਹਾ ਨਾ ਪਟਾ ਲਈ, ਜੁੱਤੀ ਕੱਢ ਦੇ ਮੇਰੀ ਚੁੱਪ ਕਰਕੇ।
ਅੱਛਾ, ਪੱਟ ਕੇ ਤੇ ਵੇਖ ਜੂੰਡਾ, ਤੈਨੂੰ ਨਾ ਅੱਜ ਜੂੰਡਿਓ ਜੂੰਡੀ ਕੰਮ ਕੀਤਾ ਇੱਥੇ ਫੇਰ ਕਹੀਂ। ਉਦੋਂ ਤੇ ਮੈਂ ਖਾ ਲਿਆ ਸੀ ਧੱਕਾ, ਤੇ ਅੱਜ ਨਹੀਂ ਮੈਂ ਤੇਰਾ ਧੱਕਾ ਜਰਨਾ, ਠੀਕ ਆ ਨਾ? ਅੱਜ ਇੱਥੇ ਕੰਮ ਜੂੰਡਿਓ ਜੂੰਡੀ ਹੋਊਗਾ। ਜੇ ਤੂੰ ਇਸ ਘਰ ਦੀ ਨੂੰਹ ਆ ਨਾ ਵੱਡੀ, ਤੇ ਮੈਂ ਵੀ ਇਸ ਘਰ ਦੀ ਛੋਟੀ ਨੂੰਹ ਆ। ਜਿੰਨਾ ਹੱਕ ਤੈਨੂੰ ਆ ਓਨਾ ਹੀ ਮੈਨੂੰ ਆ, ਤੇ ਇੱਥੇ ਤੇਰਾ ਧੱਕਾ ਨਹੀਂ ਉਹ ਚੱਲਣਾ।
ਮੰਨਨੀ ਆ ਤੂੰ ਇਸ ਛੋਟੇ ਘਰ ਦੀ ਨੂੰਹ ਆ। ਮੇਰੀ ਗੱਲ ਸੁਣ ਲੈ, ਜੁੱਤੀ ਵਾੜੀ ਹੋ ਨਾ, ਗਲਤੀ ਕੀਤੀ ਹੋ ਤੇ ਮੰਨ ਜਾ ਤੇ ਕੱਢ ਦੇ।
ਨਹੀਂ ਮੰਨਣਾ, ਕੀ ਕਰ ਲੇਂਗੀ ਹੈ? ਜ਼ਿਆਦਾ ਮੇਰੇ ਸਿਰ ਤੇ ਚੜੀ ਜਾਂਦੀ ਆ। ਤੈਨੂੰ ਕੀ ਗੱਲ ਆ? ਤੈਨੂੰ ਕੋਈ ਕੁਛ ਕਹਿੰਦਾ ਨਹੀਂ ਇਸ ਘਰ ਦੇ ਵਿੱਚ ਤੇ ਤੂੰ ਭੂਤਰੀ ਫਿਰਦੀ ਆ।
ਏ ਮੈਂ ਮਰ ਜਾ, ਲੱਗਦਾ ਵਾ ਜੁੰਡੇ ਜੁੰਡੀ ਹੋ ਗਈਆਂ ਇਹ ਤੇ
ਜਿੱਦਣ ਕਿਤੇ ਮੇਰੇ ਅੜਿੱਕੇ ਚੜ ਗਈ ਨਾ ਤੂੰ।
ਮੇਰੀ ਗੱਲ ਸੁਣ, ਕੱਢਦੀ ਹੈ ਕਿ ਨਹੀਂ ਕੱਢਦੀ?
ਲੜ ਪਈਆਂ, ਪਾਤਾ ਇਹਨਾਂ ਨੇ ਸਿਆਪਾ।
ਮੈਂ ਤੈਨੂੰ ਦੱਸਾਂ ਪਤਾ। ਕੱਢ ਦੇ ਮੇਰੀ ਜੁੱਤੀ।
ਮੈਂ ਤੇ ਨਹੀਂ ਕੱਢਣੀ, ਕੱਢ ਲਾ ਆਪੇ।
ਨਹੀਂ ਨਹੀਂ, ਕੀ ਹੋ ਗਿਆ ਤੁਹਾਨੂੰ? ਕੀ ਇਹੋ ਜਿਹੀ ਨੌਬਤ ਆ ਗਈ ਜਿਹੜੇ ਜੁੰਡੇ ਜੁੰਡੀ ਹੋ ਗਈਆਂ ਜੇ?
ਮੰਮੀ ਇਹਨੂੰ ਹੀ ਪੁੱਛ ਲਓ ਇਹਨੇ ਕੀ ਕਰਤੂਤ ਕੀਤੀ ਆ।
ਕੀ ਹੋਇਆ ਸਿਮਰਨ?
ਮੰਮੀ ਮੈਂ ਤਾਂ ਕੁਝ ਕੀਤਾ ਨਹੀਂ, ਇਹਨੇ ਪੁੱਛ ਲਾ ਮੈਂ ਕੀ ਕੀਤਾ ਆ।
ਮੰਮੀ ਮੈਂ ਲੰਮੇ ਪਈ ਆ, ਇਹਨੂੰ ਕੁਝ ਜਰਿਆ ਨਹੀਂ ਜਾਂਦਾ ਹੈਗਾ। ਇਹਨੇ ਮੇਰੀ ਝਾੜੂ ਨਾਲ ਜੁੱਤੀ ਅੰਦਰ ਵਾੜ ਦਿੱਤੀ। ਕਿਉਂ ਵਾੜੀ? ਰੋਜ਼ ਮੇਰੀ ਜੁੱਤੀ ਅੰਦਰ ਹੋਈ ਹੁੰਦੀ ਹੈ। ਇਹਨੂੰ ਪੁੱਛੋ, ਮੈਂ ਰੋਜ਼ ਕੱਢਦੀ ਆ, ਕਿਉਂ ਕਰਦੀ ਆ ਉਹਦੇ ਕੰਮ?
ਮੰਮੀ ਇਹ ਨਾ ਸਾਰੇ ਲੜਾਈ ਦੇ ਬਹਾਨੇ ਲੱਭਦੀ ਆ। ਮੈਂ ਝਾੜੂ ਮਾਰਨ ਆਈ, ਝਾੜੂ ਨਾਲ ਗਲਤੀ ਨਾਲ ਜੁੱਤੀ ਅੰਦਰ ਵੜ ਗਈ, ਇਹਦੇ 'ਚ ਮੇਰਾ ਕੀ ਕਸੂਰ ਆ?
ਮੰਮੀ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਰੋਜ਼ ਤੇਰੇ ਝਾੜੂ ਨਾਲ ਜੁੱਤੀ ਅੰਦਰ ਵੜਦੀ ਆ।
ਸੀਮਾ ਮੇਰੀ ਗੱਲ ਸੁਣ, ਮੇਰੀ ਇੱਕ ਮਿੰਟ ਗੱਲ, ਮੇਰੀ ਗੱਲ ਸੁਣ, ਤੂੰ ਵੱਡੀ ਆ, ਸਿਆਣੀ ਆ, ਕਲੇਸ਼ ਕਰੀਦਾ ਨਹੀਂ।
ਮੰਮੀ ਇਹਨੂੰ ਥੋੜਾ ਜਿਹਾ ਸਮਝਾਓ।
ਵੇਖ ਤੁਹਾਡਾ ਕੱਲ ਵੀ ਉਹਨੇ ਬਹਿ ਕੇ ਲੱਕੀ ਨੇ ਸਾਰੇ ਮਸਲੇ ਹੱਲ ਕੀਤੇ, ਕੰਮ ਤੁਹਾਡੇ ਵੰਡੇ ਆ। ਹੁਣ ਤੁਸੀਂ ਕੀ ਚਾਹੁੰਦੀਆਂ ਜੇ ਵੀ ਉਹ ਕੰਮ ਤੇ ਨਾ ਜਾਵੇ, ਤੁਹਾਡੇ ਸਿਰਹਾਣੇ ਬਹਿ ਜਾਵੇ, ਫੈਸਲੇ ਕਰਾਂਦਾ ਰਵੇ ਤੁਹਾਡੇ?
ਮੰਮੀ ਮੈਂ ਮੰਨਨੀ ਮੈਂ ਵੱਡੀ ਆ, ਜੇ ਮੈਂ ਵੱਡੀ ਆ ਨਾ, ਮੈਂ ਦੋ ਦਿਨ ਨਹੀਂ ਬੋਲਿਆ, ਅੱਜ ਮੈਂ ਹਾਰ ਕੇ ਇਹਦੇ ਨਾਲ ਬੋਲੀ ਆ। ਕਿਉਂ ਇਹਨੇ ਮੇਰੀ ਜੁੱਤੀ ਵਾੜੀ? ਇਹਨੂੰ ਪੁੱਛੋ ਪਹਿਲਾਂ।
ਮੰਮੀ ਮੈਂ ਤਾਂ ਨਹੀਂ ਵਾੜੀ, ਝਾੜੂ ਨਾਲ ਵੜ ਗਈ ਜੁੱਤੀ, ਇਹ ਤਾਂ ਸਿਆਪਾ ਹੀ ਪਾ ਕੇ ਬਹਿ ਗਈ ਇੱਕ ਜੁੱਤੀ ਤੋਂ ਹੀ।
ਤੂੰ ਕੱਢਾ, ਕੱਢ ਮੇਰੀ ਜੁੱਤੀ।
ਚੱਲ ਸਿਮਰਨ ਮੇਰੀ ਗੱਲ ਸੁਣ, ਸਿਮਰਨ ਮੇਰੀ ਗੱਲ ਸੁਣ, ਤੂੰ ਸਿਆਣੀ ਬਣ, ਚੱਲ ਜੁੱਤੀ ਕੱਢ ਦੇ ਉਹਦੀ।
ਮੈਨੂੰ ਹੀ ਸੁਣਨੀ ਪੈਣੀ ਅਖੀਰ ਤੇ, ਛੋਟੀ ਨੂੰ ਹੀ ਦਬਾਇਆ ਜਾਂਦਾ।
ਉਹ ਚੱਲ ਦਬਾਉਂਦੇ ਨਹੀਂ ਪਏ, ਜੇ ਵੜ ਗਈ ਜੁੱਤੀ ਤੇ ਕੱਢ ਦੇ।
ਨਾ ਕੰਮ ਇਹੋ ਜਿਹੇ ਕਰ ਤੇ ਨਾ ਦੱਬ, ਚੱਜ ਦੇ ਕੰਮ ਕਰ।
ਮੈਂ ਕੀ ਕੰਮ ਕਰਤਾ ਇਹੋ ਜਿਹਾ ਵੀ? ਮੰਮੀ ਇਹਨੂੰ ਇਹਨੂੰ ਕਹ ਮੇਰੇ ਨਾਲ ਬੋਲੇ ਨਾ ਬਸ।
ਤੇ ਮੈਂ ਕਿਹੜਾ ਤੈਨੂੰ ਬੁਲਾ ਕੇ ਰਾਜੀ ਆ?
ਮੈਂ ਤੁਹਾਡੇ ਕਹਿਣ ਤੇ ਜੁੱਤੀ ਕੱਢ ਦਾਂਗੀ, ਪਰ ਇਹਨੂੰ ਕਹ ਮੈਨੂੰ ਬੋਲੇ ਨਾ।
ਨਹੀਂ ਬੋਲਦੀ, ਚੱਲ ਤੂੰ ਜੁੱਤੀ ਕੱਢ ਕੇ ਦੇ।
ਮੰਮੀ ਮੇਰੀ ਗੱਲ ਸੁਣ ਲਓ, ਮੈਂ ਅੱਜ ਤੋਂ ਬਾਅਦ ਇਹਦੇ ਕਮਰੇ ਵਿੱਚ ਨਾ ਝਾੜੂ ਮਾਰਨ ਆਉਣਾ ਜੇ, ਨਾ ਪੋਚਾ ਮਾਰਨ ਆਉਣਾ ਜੇ, ਠੀਕ ਆ ਨਾ? ਮੈਂ ਤੇ ਵੈਸੇ ਛੋਟੀ ਆ, ਮੈਂ ਤੇ ਵੈਸੇ ਬਦਨਾਮ ਹੋਈ ਆ ਕਿ ਇਹ ਬੋਲਦੀ ਆ ਬੋਲਦੀ ਆ, ਉਤੋਂ ਮੇਰਾ ਆਦਮੀ ਵੀ ਬਾਹਰ ਆ, ਮੈਂ ਕੀ ਕਰਾਂ? ਇੱਥੇ ਮੇਰੀ ਕਿਹੜਾ ਸੁਣਨ ਵਾਲਾ ਹੈਗਾ ਆ? ਕੋਈ ਮੇਰੀ ਸੁਣਦਾ ਇੱਥੇ?
ਮੇਰੀ ਗੱਲ ਸੁਣ ਲੈ, ਜੇ ਤੂੰ ਅੱਜ ਤੋਂ ਬਾਅਦ ਇੱਕ ਝਾੜੂ ਨਹੀਂ ਨਾ ਮਾਰਨਾ ਤੇ ਕਰਨਾ ਨਹੀਂ, ਤੇ ਜਿਹੜੀ ਮੈਂ ਸਬਜ਼ੀ ਬਣਾਈ ਨਾ ਆਪਣੀ ਵੱਖਰੀ ਬਣਾ ਕੇ ਖਾਈ, ਰੋਟੀ ਨਾ ਖਾਈ।
ਆ ਵੇਖ ਲਓ ਮੰਮੀ,
ਆ ਕੀ ਗੱਲਾਂ ਹੋਈਆਂ ਹੁਣ, ਵੱਖੋ ਵੱਖ ਵਾਲੀਆਂ ਗੱਲਾਂ ਨਹੀਂ।
ਤੇ ਮੰਮੀ ਇਹੋ ਹੀ ਹੋਣਾ ਵਾ।
ਸਿਮਰਨ ਤੂੰ ਸ਼ਾਂਤੀ ਕਰ ਤੇ ਉਹਦੀ ਜੁੱਤੀ ਕੱਢ ਦੇ, ਲੜਾਈ ਖਤਮ ਕਰੋ, ਕਿਸੇ ਤਰ੍ਹਾਂ ਕਲੇਸ਼ ਨੂੰ ਮੁਕਾਓ। ਏਦਾਂ ਦੀ ਗੱਲ ਤੁਸੀਂ ਵਧਾਈ ਜਾਂਦੀਆਂ ਜੇ, ਪਾਣੀ 'ਚ ਮਧਾਣੀ ਫੇਰਨ ਵਾਲੀ ਗੱਲ ਆ।
ਇਹਨੂੰ ਮੰਮੀ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ। ਇਹ ਤੇ ਅੱਗੋਂ ਐ ਲੜਦੀ ਆ ਜਿੱਦਾਂ ਇਹ ਪਤਾ ਨਹੀਂ ਕੀ ਹੁੰਦਾ ਆ।
ਆਹਾ, ਸ਼ਰਮ ਕਰ ਤੂੰ, ਪਹਿਲੇ ਇਹੋ ਜਿਹੀ ਕਰਤੂਤ ਕਰਨ ਲੱਗੇ।
ਮੈਂ ਕੀ ਕਰਤੂਤ ਕਰਤੀ ਨਹੀਂ?
ਸੀਮਾ ਚੁੱਪ ਕਰ ਜਾਓ, ਚੱਲ ਜੁੱਤੀ ਕੱਢ,
ਮੈਂ ਇਹਦੇ ਕਮਰੇ 'ਚ
ਮੇਰੀ ਗੱਲ ਸੁਣ, ਜੁੱਤੀ
ਬਸ ਕਰੋ।
ਝਾੜੂ ਨਹੀਂ ਮਾਰਨਾ ਜੇ।
ਕੱਢ ਦੇ ਮੇਰੀ, ਜੁੱਤੀ ਕੱਢ ਮੇਰੀ,
ਉਹ ਬਾਅਦ ਚ ਵੇਖਾਂਗੇ ਕੀ ਕਰਨਾ ਕੀ ਨਹੀਂ। ਲੱਕੀ ਆਉਂਦਾ ਆਪੇ ਵੇਖ ਲੇਗਾ ਕਿੱਦਾਂ ਕਰਨਾ ਕਿੱਦਾਂ ਨਹੀਂ। ਤੂੰ ਉਹਦੀ ਜੁੱਤੀ ਕੱਢ ਦੇ, ਕੱਢ ਉਹਦੀ ਜੁੱਤੀ, ਚੱਲ।
ਜੁੱਤੀ ਕੱਢ, ਕੱਢ ਮੇਰੀ ਜੁੱਤੀ।
ਨਹੀਂ, ਗੱਲ ਸੁਣ ਸੀਮਾ, ਦੁੱਧ ਕੱਚਾ ਉਦਾਂ ਹੀ ਰਸੋਈ 'ਚ ਪਿਆ ਆ ਵਾ। ਕੀ ਗੱਲ, ਇਹ ਮੇਰੇ ਜਿੰਮੇ ਆਇਆ ਵਾ? ਹੈ ਸਬਜ਼ੀ ਬਣਾ ਕੇ ਤੂੰ ਬਾਹਰ ਨਿਕਲ ਕੇ ਆ ਕੇ ਇੱਥੇ ਲੰਮੇ ਪੈ ਗਈ ਆ ਤੇ ਤੈਨੂੰ ਨਹੀਂ ਪਤਾ ਵੀ ਦੁੱਧ ਨੂੰ ਵੀ ਉਬਾਲਾ ਦਵਾਉਣਾ ਵਾ?
ਮੰਮੀ, ਮੈਂ ਦਸ ਮਿੰਟਾਂ ਵਾ ਲੈਣ ਆਈ ਹਾਂ, ਮੈਂ ਉਬਾਲ ਦਿੰਨੀ ਆ ਦੁੱਧ।
ਤੂੰ ਹੁਣ ਚੱਲ ਕੇ ਪਹਿਲਾਂ ਦੁੱਧ ਨੂੰ ਉਬਾਲਾ ਦੇ। ਇੱਕ ਦਿਨ ਸਿਮਰਨ ਦੁੱਧ ਨੂੰ ਉਬਾਲਾ ਤੂੰ ਦੇਣਾ ਵਾ ਤੇ ਇੱਕ ਦਿਨ ਸੀਮਾ ਤੂੰ ਦੇਣਾ ਵਾ ਉਬਾਲਾ ਦੁੱਧ ਨੂੰ।
ਮੈਂ ਤੁਹਾਨੂੰ ਅੱਗੇ ਕਹਿਣ ਲੱਗੀ ਆ, ਮੈਂ ਕਿਹਾ ਚਾਹ ਤੇ ਇਹ ਵੀ ਪੀਂਦੀ ਆ ਦੁੱਧਾਂ 'ਚ ਪੱਤੀਆਂ ਪਾ ਪਾ ਕੇ, ਤੇ ਇਹਦੀ ਵੀ ਡਿਊਟੀ ਲਾਓ।
ਹੁਣ ਤਾਂ
ਕੰਮ ਚੋਰ ਤੇ ਸਭ ਤੋਂ ਵੱਡੀ ਇਹ ਆ, ਝਾੜੂ ਪੋਚਾ ਮਾਰਨ ਦੀ ਇਹਨੂੰ ਨਹੀਂ ਨਜ਼ਰ ਆਉਂਦਾ ਦੁੱਧ ਨੂੰ ਉਬਾਲਾ ਹੀ ਦਵਾ ਦਾਂ।
ਮੈਂ ਤੁਹਾਨੂੰ ਦੁੱਧ ਨੂੰ ਉਬਾਲਾ ਦੇਣ ਨੂੰ ਕਿਹਾ ਵਾ, ਨਾ ਕਿ ਲੜਨ ਨੂੰ। ਹੁਣ ਮੈਂ ਉਧਰ ਚੱਲੀ ਜੇ। ਸੀਮਾ, ਤੂੰ ਦੁੱਧ ਨੂੰ ਉਬਾਲਾ ਦੇ ਤੇ ਮੈਨੂੰ ਹੁਣ ਤੁਹਾਡੀ ਆਵਾਜ਼ ਨਹੀਂ ਆਉਣੀ ਚਾਹੀਦੀ ਲੜਨ ਦੇ ਪਾਸ।
ਕੱਢੀ ਨਾ ਜੁੱਤੀ, ਐਵੇਂ ਜੁੰਡੇ ਜਾਂਡੇ ਪਟਾ ਕੇ ਹਟ ਜਾਣਾ ਹੀ ਮੇਰੇ ਕੋਲ।
ਅੱਛਾ, ਤੇ ਅੱਜ ਤੇ ਮੈਂ ਕੱਢਤੀ ਨਾ ਇਹੀ ਹੱਥਾਂ ਨਾਲ ਤੇਰੀ ਜੁੱਤੀ ਬਾਹਰ, ਤੇ ਜੇ ਅੱਗੇ ਤੋਂ ਤੇਰੇ ਕੋਲ ਨਾ ਨਾ ਆਪਣੇ ਪੈਰੀ ਹੱਥ ਲਵਾਇਆ ਤੇ ਤੂੰ ਯਾਦ ਰੱਖੀ, ਮੇਰਾ ਨਾਮ ਫਿਰ ਸਿਮਰਨ ਨਹੀਂ, ਤੇਰੇ ਕੋ ਆਪਣੇ ਪੈਰੀ ਹੱਥ ਲਵਾਉਂਗੀ।
ਉਹ ਜਾ ਜਾ, ਤੁਰੀ ਜਾ, ਮੈਂ ਮਾਫੀ ਮੰਗਣ ਲੱਗੀ ਉਹ ਵੀ ਤੇਕੋਂ।
ਵੇਖਦੀ ਚੱਲ ਫਿਰ ਨਜ਼ਾਰਾ।
ਉਹ ਸੁਪਨੇ 'ਚ ਵੀ ਨਾ ਸੋਚੀ ਪੈਰੀ ਹੱਥ ਲਵਾਏਂਗੀ। ਚੱਲ, ਕਿੱਡੀ ਚਲਾਕ ਹੀ, ਜੁੱਤੀ ਵਾੜ ਕੇ ਤੇ ਚਲ ਗਈ। ਮੈਂ ਜਾ ਕੇ ਦੁੱਧ ਗਰਮ ਕਰਾਂ।
ਹਾਏ ਰੱਬਾ, ਮੈਂ ਕੀ ਕਰਾਂ ਇਹਨਾਂ ਦਾ? ਕੁੱਕੜਾਂ ਵਾਂਗੂ ਲੜਦੀਆਂ, ਪਤਾ ਨਹੀਂ ਇਹਨਾਂ ਨੂੰ ਕਦੋਂ ਸਮਝ ਆਉਣੀ ਆ। ਹਲੇ ਇੰਨਾ ਸਮਝਾਇਆ, ਇੰਨਾ ਸਮਝਾਇਆ, ਲੱਕੀ ਨੇ ਸਮਝਾਇਆ ਵੱਖਰਾ, ਮੈਂ ਸਮਝਾਇਆ ਵੱਖਰਾ, ਪਰ ਇਹਨਾਂ ਨੂੰ ਨਹੀਂ ਅਕਲ ਆਈ। ਅੱਜ ਤੇ ਹੱਥੋਂ ਪਾਈ ਤੱਕ ਨੌਬਤ ਆ ਗਈ ਆ। ਤੇ ਜੇ ਬਾਈ ਚਾਂਸ ਕਿਤੇ ਮੈਂ ਨਾ ਉੱਤੋਂ ਆਉਂਦੀ ਤੇ ਇਹ ਆ ਕਿਤੇ ਆਪਸ 'ਚ ਲੜ ਭਿੜ ਪੈਂਦੀਆਂ ਨਾ, ਕਿਸੇ ਦਾ ਇੱਕ ਦੂਜੇ ਦਾ ਸਿਰ ਪਾੜ ਦਿੰਦੀਆਂ ਤੇ ਕੀ ਬਣਦਾ? ਮੁਸੀਬਤ ਤੇ ਸਾਡੇ ਜੋਗੀ ਪੈਣੀ ਸੀ ਨਾ। ਕੀ ਕਰਾਂ ਮੈਂ ਇਹਨਾਂ ਦਾ ਇਲਾਜ? ਮੈਨੂੰ ਕੁਛ ਨਹੀਂ ਸਮਝ ਆਣ ਡਈ। ਪਰਮਾਤਮਾ ਵਾਹਿਗੁਰੂ, ਤੂੰ ਹੀ ਮੈਨੂੰ ਦੱਸ ਕੋਈ ਰਸਤਾ।
ਉਹ ਯਾਰ, ਆਹ ਫੋਨ ਕਿਹਦਾ ਆਉਣ ਡਿਆ ਮੈਨੂੰ? ਹੈਲੋ, ਹਾਂ ਯਾਰ, ਮੈਨੂੰ ਹਾਂ ਮੈਨੂੰ ਪਤਾ ਯਾਰ, ਮੈਂ ਤੇਰੇ ਮੈਨੂੰ ਪਤਾ ਮੈਂ ਤੇਰੇ ਪੈਸੇ ਦੇਣੇ ਆ ਯਾਰ। ਮੈਂ ਤੈਨੂੰ ਤੂੰ ਸੋਚ ਵੀ ਨਹੀਂ ਸਕਦਾ ਕਿ ਮੈਂ ਤੇਰੇ ਪੈਸਿਆਂ ਦਾ ਅਰੇਂਜ ਕਰਨ ਲਈ ਮੈਂ ਕਿਹਦੇ ਕੋਲ ਚੱਲਿਆ ਯਾਰ। ਮੈਨੂੰ ਯਾਦ ਆ। ਹਾਂ ਹਾਂ ਮੈਂ ਉੱਥੇ ਜਾ ਰਿਹਾ। ਮੈਂ ਤੈਨੂੰ ਮੈਂ ਤੈਨੂੰ ਬਾਅਦ 'ਚ ਦੱਸਾਂਗਾ ਯਾਰ। ਮੈਂ ਤੈਨੂੰ ਦੱਸ ਵੀ ਨਹੀਂ ਸਕਦਾ ਕਿ ਮੈਂ ਕਿਹਦੇ ਕੋਲ ਪੈਸੇ ਲੈਣ ਚੱਲਿਆ ਯਾਰ। ਤੈਨੂੰ ਪਤਾ ਜੇ ਮੇਰੇ ਘਰੇ ਪਤਾ ਲੱਗ ਗਿਆ ਨਾ ਇਸ ਚੀਜ਼ ਦਾ, ਤੇ ਮੇਰੇ ਘਰੇ ਕਲੇਸ਼ ਹੋ ਜਾਣਾ ਬਹੁਤ ਵੱਡਾ। ਹਾਂ, ਕੋਈ ਗੱਲ ਨਹੀਂ, ਮੈਂ ਪਹੁੰਚ ਕੇ, ਹਾਂ, ਮੈਂ ਤੇਰੇ ਪੈਸੇ ਅਰੇਂਜ ਕਰਵਾ ਕੇ ਮੈਂ ਤੈਨੂੰ ਦੱਸ ਦੇਣਾ। ਓਕੇ। ਬਸ ਯਾਰ, ਪੈਸਿਆਂ ਦਾ ਕੰਮ ਬਣ ਜੇ ਹੁਣ, ਇਹੀ ਆਖਰੀ ਇੱਕ ਉਮੀਦ ਬਚੀ ਮੇਰੀ। ਜਾ ਕੇ ਦੇਖਦਾ ਵਾਂ ਕੀ ਬਣਦਾ ਬਾਕੀ, ਪਰਮਾਤਮਾ ਭਲੀ ਕਰੇ।
ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ, ਤੇ ਤੂੰ ਫੋਨ ਹੀ ਨਹੀਂ ਕੀਤਾ।
ਉਹ ਬਸ ਕੰਮ ਹੀ ਇੱਦਾਂ ਦਾ ਸੀਗਾ, ਮੈਂ ਜਲਦੀ ਜਲਦੀ ਚ ਆ ਗਿਆ ਸੀ। ਉਹ ਮੰਮੀ ਨੂੰ ਇੱਕ ਸੈਕਿੰਡ, ਮੈਂ ਮਿਲ ਕੇ ਆਇਆ ਮੰਮੀ ਨੂੰ।
ਲੈ। ਹਾਂ, ਮੰਮੀ ਨੂੰ ਮੇਰੇ ਨਾਲ ਪਾਣੀ ਲੈ ਕੇ ਆਈ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਸ ਠੀਕ ਆ, ਤੂੰ ਸੁਣਾ ਆਪਣਾ।
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਹੈ।
ਹੋਰ ਸੁਣਾਓ, ਸਿਹਤਾਂ ਕਾਇਮ?
ਸਿਹਤ ਕਾਇਮ ਆ। ਮੰਮੀ ਨੂੰ ਲੈਣਾ ਸੀ ਨਾਲ, ਬਹੁ ਕੱਲਾ ਆ ਗਿਆ।
ਮੰਮੀ ਤੁਹਾਨੂੰ ਪਤਾ ਘਰ ਦੇ ਕੰਮਾਂ 'ਚ ਬਿਜ਼ੀ ਰਹਿੰਦੇ, ਉਹਨਾਂ ਕੋਲ ਕਿੱਥੇ ਟਾਈਮ ਹੈਗਾ ਜੀ। ਮੈਂ ਸੋਚਿਆ ਕਿ ਚਲੋ ਅੱਜ ਆਇਆ ਮੈਂ, ਚਲੋ ਮਿਲਦਾ ਜਾਂਦਾ ਤੁਹਾਨੂੰ। ਹੋਰ ਸੁਣਾਓ,
ਬਸ ਵਧੀਆ, ਠੀਕ ਹੈ ਬੇਟਾ।
ਕਿੱਦਾਂ ਸਿਹਤ ਦਾ ਕੀ ਹਾਲ ਜੀ?
ਸਿਹਤ ਠੀਕ ਹੈ।
ਆ ਲਓ ਪਾਣੀ।
Thank you.
Phone ਹੀ ਨਹੀਂ ਕੀਤਾ ਮੰਮੀ ਆਉਣ ਲੱਗੇ, ਮੈਨੂੰ ਵੀ ਹੁਣੇ ਪਤਾ ਲੱਗਾ ਵਾ।
ਅੱਛਾ, ਮੈਂ ਕਿਹਾ ਮੈਂ ਕਿਹਾ ਇੱਕਦਮ ਅਚਾਨਕ, ਉਹੀ ਮੈਂ ਕਹਿਣ ਡਈ, ਮੈਂ ਕਿਹਾ ਮੰਮੀ ਨਾਲ ਲਿਆਉਣਾ ਸੀਗਾ ਸਗੋਂ।
ਮੰਮੀ ਤੁਹਾਨੂੰ ਪਤਾ ਹੀ ਦੀਦੀ ਘਰ ਦੇ ਕੰਮਾਂ 'ਚ ਲੱਗੇ ਰਹੇ, ਤਾਂ ਉਹਨਾਂ ਕੋਲ ਕਿੱਥੇ ਟਾਈਮ ਹੁੰਦਾ ਜੇ।
ਬਸ ਉਹ ਸਾਰਾ ਦਿਨ ਘਰ ਦੇ ਕੰਮ ਮੁੱਕ ਜਾਣ ਤਾਂ ਹੀ ਨਾ ਧੀ ਨੂੰ ਵੀ ਕਿਤੇ ਯਾਦ ਕਰ ਲੈਣ ਨਾ, ਬਸ ਦਿਨ ਤਿਉਹਾਰ ਇਹਨੂੰ ਹੀ ਭੇਜਣਾ ਵਾ।
ਹਾਂ ਹਾਂ
ਹੋਰ ਤੁਸੀਂ ਸੁਣਾਓ, ਸਿਹਤਾਂ ਕਾਇਮ ਤੁਹਾਡੀਆਂ?
ਹਾਂ ਜੀ, ਠੀਕ ਠਾਕ ਆ।
ਚਲੋ ਮੰਮੀ, ਤੁਸੀਂ ਨਾ ਬੈਠੋ ਬੰਟੀ ਲਾਗੇ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਹਾਂ ਪੁੱਤ, ਲਿਆ ਚਾ।
ਠੀਕ ਹੈ ਨਾ? ਚਾਹ
ਉਹ ਦੀਦੀ ਇਹ ਚਾਹ ਚੂਹ ਵਾਲੇ ਚੱਕਰਾਂ ਨੂੰ ਛੱਡੋ, ਮੈਨੂੰ ਤੁਹਾਡੇ ਨਾਲ ਕੰਮ ਹੈਗਾ ਬੜਾ ਜ਼ਰੂਰੀ।
ਚਾਹ ਤੂੰ ਮਿਲ ਮੈਨੂੰ ਦੱਸ ਵੀ ਇੰਨੀ ਜਲਦੀ ਚ ਆਇਆ ਗੱਲ ਨਹੀਂ ਆ, ਜੇ ਚਾਹ ਹੀ ਨਹੀਂ ਪੀਣੀ ਹੈਗੀ ਤੂੰ।
ਦੀਦੀ ਮੈਨੂੰ ਕੰਮ ਸੀਗਾ, ਜ਼ਰੂਰੀ ਕੰਮ ਆ, ਮੈਂ ਇਸ ਕਰਕੇ ਆਇਆ ਤੁਹਾਡੇ ਨਾਲ, ਮੈਂ ਗੱਲ ਕਰਨ, ਜ਼ਰੂਰੀ ਗੱਲ ਕਰਨ ਆਇਆ ਮੈਂ ਤੁਹਾਡੇ ਨਾਲ।
ਤੂੰ ਉੱਥੇ ਬਹਿ।
ਉੱਥੇ ਮਾਸੀ ਹੈਗੀ, ਉਹਨਾਂ ਸਾਹਮਣੇ ਮੈਂ ਨਹੀਂ ਗੱਲ ਕਰ ਸਕਦਾ, ਸਮਝਿਆ ਕਰੋ।
ਹੈਂ? ਉਹਨਾਂ ਸਾਹਮਣੇ ਨਹੀਂ ਦੱਸਣੀ ਤੇ ਗੱਲ ਹੋਈ ਕੀ?
ਉਹਨਾਂ ਸਾਹਮਣੇ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਮੇਰੇ ਮੈਂ ਤੁਹਾਡੇ ਕੋਲ ਇੱਥੇ ਆਇਆ, ਮੈਨੂੰ ਪੈਸਿਆਂ ਦੀ ਲੋੜ ਸੀਗੀ, ਕੁਛ ਕੁਛ ਪੈਸਿਆਂ ਦੀ ਲੋੜ ਸੀਗੀ, ਪਰ ਤੁਸੀਂ ਜੀਜਾ ਜੀ ਨਾਲ ਗੱਲ ਨਾ ਕਰਿਓ ਬਸ। ਕਿਉਂ
ਮੇਰੀ ਗੱਲ ਸੁਣ, ਤੈਨੂੰ ਪੈਸਿਆਂ ਦੀ ਲੋੜ ਆ ਤੇ ਜੀਜਾ ਜੀ ਨਾਲ ਗੱਲ ਨਹੀਂ ਤੇ ਮੈਂ ਪੈਸੇ ਦੇਣੇ ਕਿੱਥੋਂ? ਪਹਿਲਾਂ ਮੈਨੂੰ ਦੱਸ ਤੈਨੂੰ ਕਾਹਦੀ ਲੋੜ ਆ?
ਦੀਦੀ ਮੈਂ ਕਿਸੇ ਕੋਲ ਲਏ ਸੀਗੇ ਪੈਸੇ, ਉਹ ਬੰਦਾ ਮੈਨੂੰ ਬਾਰ-ਬਾਰ ਹੁਣ ਫੋਨ 'ਤੇ ਫੋਨ ਕਰਕੇ ਮੈਨੂੰ ਤੰਗ ਕਰੀ ਜਾਂਦਾ, ਮੈਂ ਬੜਾ ਫਸਿਆ ਹੋਇਆ ਜੇ। ਪਲੀਜ਼ ਮੇਰੀ ਗੱਲ ਨੂੰ ਸਮਝੋ ਤੁਸੀਂ, ਪਰ ਜੀਜਾ ਜੀ ਨਾਲ ਗੱਲ ਨਾ ਕਰਿਓ।
ਮੇਰੀ ਗੱਲ ਸੁਣ,
ਮੈਨੂੰ ਸਿਰਫ ਦੋ ਕੁ ਹਜ਼ਾਰ ਦੀ ਲੋੜ ਹੈਗੀ ਬਸ, ਜ਼ਿਆਦਾ ਨਹੀਂ।
ਤੇ ਗੱਲ ਤੇ ਸੁਣ, ਤੂੰ ਕਾਹਦੇ ਵਾਸਤੇ ਲਈ? ਮੈਂ ਵੀ ਤੇ ਮੈਨੂੰ ਦੱਸ, ਕੰਮ ਕਰਦਾ ਕੀ ਫੇਰਦਾ ਪਿਆ?
ਤਾਂ ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਦੀਦੀ ਕਿ ਮੈਂ ਕੋਈ ਗਲਤ ਕੰਮ ਕਰਾਂਗਾ? ਤੁਹਾਨੂੰ ਲੱਗਦਾ ਮੈਂ ਕੋਈ ਗਲਤ ਕੰਮ ਕਰਾਂਗਾ? ਮੈਨੂੰ ਕੁਝ ਕੰਮ, ਮੈਨੂੰ ਕੋਈ ਜ਼ਰੂਰੀ ਕੰਮ ਸੀਗਾ, ਮੈਂ ਉਹਦੇ ਕਰਕੇ ਮੈਂ ਕਿਸੇ ਤੋਂ ਪੈਸੇ ਫੜੇ ਸੀਗੇ, ਹੁਣ ਮੈਂ ਉਹਦੇ ਦੇ ਨਹੀਂ ਪਾਇਆ, ਮੇਰੇ ਕੋਲ ਹੁਣ ਮੇਰੇ ਕੋਲ ਪੈਸੇ ਹੈ ਨਹੀਂਗੇ।
ਮੈਨੂੰ ਯਕੀਨ ਤੇ ਹੈਗਾ ਆਪਣੇ ਭਰਾ ਤੇ।
ਉਹ ਬੰਦਾ ਬਾਰ-ਬਾਰ ਫੋਨ 'ਤੇ ਫੋਨ ਕਰ ਰਿਹਾ, ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ। ਮੇਰੀ ਆਖਰੀ ਉਮੀਦ ਤੁਸੀਂ ਬਚੇ ਬਸ।
ਮੇਰੀ ਗੱਲ ਸੁਣ, ਮੈਨੂੰ ਯਕੀਨ ਤੇ ਹੈਗਾ ਵਾ ਵੀ ਤੂੰ ਕੋਈ ਐਸਾ ਵੈਸਾ ਕੰਮ ਤੇ ਨਹੀਂ ਕਰੇਗਾ, ਪਰ ਤੈਨੂੰ ਵੀ ਸਮਝ ਆ, ਮੈਂ ਕਦੀ ਤੈਨੂੰ ਇਸ ਤਰ੍ਹਾਂ ਚੋਰੀ ਪੈਸੇ ਫੜਾ ਇਹਨਾਂ ਤੋਂ ਪੁੱਛੇ ਤੇ ਬਿਨਾਂ।
ਦੀਦੀ ਮੈਂ ਤੁਹਾਡੀ ਗੱਲ ਸਮਝਦਾ ਵਾਂ, ਪਰ ਸਮਝਿਆ ਕਰੋ, ਬੜਾ ਜ਼ਰੂਰੀ ਕੰਮ ਹੈਗਾ ਜੇ। ਨਾ ਹੁੰਦਾ ਮੈਂ ਤੁਹਾਡੇ ਕੋਲ ਆਉਣਾ ਹੀ ਨਹੀਂ, ਤੁਹਾਨੂੰ ਵੀ ਪਤਾ ਆ। ਚਲੋ ਮੇਰੀ ਗੱਲ ਸੁਣੋ, ਤੁਹਾਡੇ ਕੋਲ ਹੁਣ ਨਹੀਂ ਹੈਗੇ, ਕੋਈ ਗੱਲ ਨਹੀਂ, ਤੁਸੀਂ ਵੇਖ ਲਿਓ ਕਿਤੇ, ਮੈਂ ਸ਼ਾਮ ਨੂੰ ਆ ਜਾਵਾਂਗਾ, ਕੋਈ ਚੱਕਰ ਨਹੀਂ ਮੈਨੂੰ।
ਪਰ ਭਰਾ ਮੈਂ ਤੂੰ ਵੇਖ ਲਾ, ਮੇਰੀ ਸੱਸ ਨੇ ਕਹਿਣਾ ਇਹਨੂੰ ਕੀ ਕੰਮ ਪੈ ਗਿਆ ਵਾ ਜਿਹੜੀ ਇਹ ਰਸੋਈ 'ਚ ਜਿਆ।
ਦੀਦੀ ਸਮਝਿਆ ਕਰੋ, ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ, ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਬਚਦਾ ਪਿਆ, ਮੈਂ ਕਿਹਨੂੰ ਕਵਾਂ? ਮੈਂ ਕਹਿ ਕਹਿ ਕੇ ਦੇਖ ਲਿਆ ਆਪਣੇ ਦੋਸਤਾਂ ਨੂੰ, ਉਹਨਾਂ ਕੋਲੋਂ ਨਹੀਂ ਹੋ ਰਹੇ, ਮੈਂ ਤਾਂ ਕਰਕੇ ਲਾਸਟ ਤੁਹਾਡੇ ਕੋਲ ਆਇਆ ਮੈਂ। ਪਲੀਜ਼ ਇੰਨਾ ਮੇਰਾ ਕੰਮ ਕਰਵਾ ਦਿਓ।
ਚੁੱਪ ਕਰ, ਮੇਰੀ ਦਰਾਣੀ ਵੀ ਤੁਰੀ ਫਿਰਦੀ ਓ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਮੈਂ ਤੈਨੂੰ ਹਾਂ ਕਰਾਂ ਕਿ ਨਾ ਕਰਾਂ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸ਼ਾਮ ਤੱਕ ਕਰਵਾ ਕੇ ਵੇਖ ਲਿਓ, ਜਿੰਨਾ ਕੁ ਹੋ ਸਕੇਗਾ ਮੈਨੂੰ ਦੱਸ ਦਿਓ, ਮੈਂ ਸ਼ਾਮੀ ਆ ਜਾਵਾਂਗਾ ਮੈਂ। ਠੀਕ ਹੈ ਦੀਦੀ? ਚਾਹ ਵਾਲੇ ਚੱਕਰਾਂ 'ਚ ਤੁਸੀਂ ਰਹਿਣ ਦਿਓ, ਚਾਹ ਨਹੀਂ ਮੈਂ ਪੀਣੀ, ਮੈਨੂੰ ਵੈਸੇ ਵੀ ਕੰਮ ਹੈਗਾ, ਮੈਂ ਲੇਟ ਹੋ ਰਿਹਾ।
ਮੈਂ ਤੈਨੂੰ ਨਹੀਂ ਹਾਂ ਕਰਦੀ ਤੇ ਨਾ ਮੈਂ ਦੇਣੀ ਅਜੇ, ਅਜੇ ਮੈਂ ਸੋਚਾਂਗੀ ਤੇ ਫਿਰ ਤੈਨੂੰ ਫੋਨ ਤੇ ਦੱਸਾਂਗੀ।
ਯਾਰ ਦੀਦੀ ਇੱਦਾਂ ਨਾ ਨਾ ਕਹੋ ਤੁਸੀਂ, ਭਰਾ ਲਈ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ।
ਪਹਿਲੀ ਵਾਰੀ ਮੈਂ ਤੁਹਾਨੂੰ ਕੰਮ ਕਿਹਾ, ਇੰਨਾ ਛੋਟਾ ਜਿਹਾ ਕੰਮ ਵੀ ਨਹੀਂ ਮੇਰਾ ਤੁਸੀਂ ਕਰਾ ਸਕਦੇ। ਬਸ ਜੀਜਾ ਜੀ ਨੂੰ ਪਤਾ ਲੱਗੇ, ਇੰਨਾ ਧਿਆਨ ਰੱਖਿਓ।
ਚੱਲ ਠੀਕ ਆ, ਕੋਈ ਨਹੀਂ, ਵੇਖਨੀ ਆ ਫਿਰ ਮੈਂ।
ਚਲ।
ਤੂੰ ਬੈਠ ਫਿਰ, ਚਾਹ ਤੇ ਬਣਾਉਣੀ, ਚਾਹ ਪੀ।
ਨਹੀਂ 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 ਦੀਦੀ, ਸਮਝਿਆ ਕਰੋ। ਚੰਗਾ ਦੀਦੀ, ਮੈਨੂੰ ਕਾਹਲੀ ਹੈਗੀ, ਚੰਗਾ ਫਿਰ ਮੈਂ ਚੱਲਦਾ।
ਹੈ ਦੱਸ।
ਅੱਛਾ, ਤੇ ਕਿੱਡੀ ਚਤਰੀ ਬਣੀ ਆ, ਆਪਣੇ ਭਰਾ ਨੂੰ ਪੈਸੇ ਦੇਣ ਦੀ ਸੀ ਚੋਰੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਲੈ ਬੰ- ਸਤਿ ਸ਼੍ਰੀ ਅਕਾਲ, ਕੀ ਹਾਲ ਆ ਬੰਟੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ, ਵਧੀਆ ਵਧੀਆ।
ਹੋਰ ਕੰਮ ਤੋਂ ਆਏ ਹੋ?
ਹਾਂ, ਮੈਂ ਨਾ ਬੈਂਕ ਦਾ ਥੋੜਾ ਕੰਮ ਸੀ, ਜੋਬ ਤੋਂ ਤਾਂ ਮੈਂ ਛੇਤੀ ਛੁੱਟੀ ਲਈ ਸੀ।
ਅੱਛਾ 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 ਅੱਛਾ।
ਅੰਦਰ ਤੇ ਆਓ।
ਬਸ ਬਸ ਜੀਜਾ, ਮੈਨੂੰ ਕਾਹਲੀ ਹੈਗੀ, ਸਮਝਿਆ ਕਰੋ, ਮੈਨੂੰ ਕਾਹਲੀ ਹੈਗੀ ਇਸ ਟਾਈਮ ਤੇ। ਮੈਂ ਦੀਦੀ ਨੂੰ ਮਿਲ ਲਿਆ, ਮੈਂ ਮਿਲ ਲਿਆ ਮਿਲ ਲਿਆ, ਸਮਝਿਆ ਕਰੋ ਜੀਜਾ, ਮੈਨੂੰ ਕਾਹਲੀ ਹੈਗੀ ਜੀ, ਫਿਰ ਆਵਾਂਗਾ ਮੈਂ।
ਉਹ ਆਇਆ ਯਾਰ, ਦੋ ਮਿੰਟ।
ਚੰਗਾ ਜੀਜਾ ਜੀ।
ਨਹੀਂ, ਕਦੋਂ ਦਾ ਆਇਆ? ਹੁਣੇ ਆਇਆ?
ਮੈਨੂੰ ਹੋ ਗਏ ਦਸ ਪੰਦਰਾਂ ਮਿੰਟ ਹੋ ਗਏ ਬਸ ਮੈਂ ਮਿਲ ਕੇ।
ਤੇ ਆ ਸਹੀ ਫਿਰ ਅੰਦਰ ਯਾਰ, ਇਸ ਤਰ੍ਹਾਂ ਹੀ ਚੱਲ ਜਾਣਾ ਵਾ।
ਨਹੀਂ ਬਸ ਜੀਜਾ ਜੀ, ਮੈਨੂੰ ਮੈਨੂੰ ਕਾਹਲੀ ਹੈਗੀ ਜੀਜਾ ਜੀ, ਫਿਰ ਆਵਾਂਗਾ ਸ਼ਾਮ ਨੂੰ ਮੈਂ ਕਹਿ ਦਿੰਦਾ।
ਚੱਲ ਠੀਕ ਆ।
ਓਕੇ ਜੀਜਾ ਜੀ।
ਹਾਂਜੀ ਮੰਮੀ।
ਹਾਂਜੀ।
ਬੰਟੀ ਆਇਆ ਸੀ
ਹਾਂ ਹਾਂ, ਆਇਆ ਸੀਗਾ ਮੁੰਡੇ।
ਤੇ ਚਲਾ ਗਿਆ, ਮੈਨੂੰ ਮਿਲਿਆ ਹੁਣੇ ਦਰਵਾਜ਼ੇ 'ਚ।
ਚਲਾ ਵੀ ਗਿਆ ਵਾ?
ਹਾਂ, ਚਲਾ ਗਿਆ, ਮਿਲ ਕੇ ਨਹੀਂ ਗਿਆ ਜੀ?
ਨਹੀਂ, ਉੱਦਾਂ ਕਹਿੰਦਾ ਸੀ ਮੈਂ ਦੀਦੀ ਕੋਲ ਚੱਲਿਆ ਮੈਂ ਜਰਾ ਦੋ ਮਿੰਟ, ਤੇ ਫਿਰ ਮੈਨੂੰ ਲੱਗਦਾ ਉਦੋਂ ਬਾਹਰੋਂ ਬਾਹਰ ਹੀ ਚਲਾ ਗਿਆ, ਫਿਰ ਮੈਨੂੰ ਮਿਲ ਕੇ ਨਹੀਂ ਗਿਆ।
ਪਤਾ ਨਹੀਂ, ਜਾਂ ਛੇਤੀ ਹੋਣੀ ਆ।
ਹਾਂ, ਹੋ ਸਕਦਾ, ਕਹਿੰਦਾ ਤੇ ਪਿਆ ਸੀ, ਕਹਿੰਦਾ ਮੈਨੂੰ ਛੇਤੀ ਆ।
ਬੰਟੀ ਆਇਆ ਸੀ ਸੀਮਾ?
ਹਾਂ ਆਇਆ ਸੀ, ਪਰ ਉਹ ਚਲ ਗਿਆ ਵਾ, ਉਹਨੂੰ ਜਲਦੀ ਸੀ।
ਹੂੰ।
ਬੜੀ ਜਲਦੀ ਚੱਲ ਗਿਆ ਵਾ ਮੈਂ।
ਹਾਂਜੀ ਮੰਮੀ, ਇੱਧਰ ਆਇਆ ਹੀ ਕੰਮ, ਕਹਿੰਦਾ ਮੈਂ ਦੋ ਮਿੰਟ ਮਿਲਣ ਹੀ ਆਇਆ।
ਅੱਛਾ।
ਤੁਹਾਨੂੰ ਮਿਲਿਆ?
ਹਾਂ, ਮੈਨੂੰ ਮਿਲਿਆ ਹੁਣ ਇੱਧਰ ਗੇਟ 'ਚ।
ਅੱਛਾ ਅੱਛਾ, ਠੀਕ।
ਤੇ ਮੈਂ ਤੇ ਕਿਹਾ ਸੀ ਇਕੱਠੇ ਬੈਠਦੇ ਆ, ਆ ਜਾ ਅੰਦਰ, ਕਹਿੰਦਾ ਨਹੀਂ ਮੈਂ ਚੱਲਣਾ, ਮੈਨੂੰ ਛੇਤੀ ਆ।
ਅੱਛਾ ਚਲੋ।
ਚਾਹ ਵੀ ਨਹੀਂ ਪੀਤੀ ਮੈਨੂੰ ਲੱਗਦਾ ਉਹਨੇ ਤੇ।
ਨਹੀਂ, ਚਾਹ ਮੈਨੂੰ ਬਣਾ ਨਹੀਂ ਦਿੱਤੀ, ਮਗਰ ਇਹ ਵੀ ਕਹਿਣ ਗਿਆ ਸੀ ਵੀ ਮੈਨੂੰ ਛੇਤੀ ਹੈ ਦੀਦੀ ਤੇ ਤੁਸੀਂ ਚਾਹ ਨਾ ਬਣਾਇਓ। ਫਿਰ ਮੈਂ ਚਾਹ ਧਰੀ ਨਹੀਂ, ਉੱਥੇ ਹੀ ਬਸ ਕਹਿੰਦਾ ਮੈਂ ਤੇ ਲੰਘਦਾ ਲੰਘਦਾ, ਮੈਂ ਕਿਹਾ ਚੱਲ ਵੇਖ ਚੱਲਾਂ ਭੈਣ ਨੂੰ।
ਹਮ,
ਮੈਂ ਵੀ ਬੈਂਕ ਗਿਆ ਸੀ ਤੇ ਬੈਂਕ ਤੋਂ ਸਿੱਧਾ ਘਰ ਆ ਗਿਆ, ਤੇ ਮੈਂ ਜੋਬ ਤੋਂ ਛੇਤੀ ਛੁੱਟੀ ਲਈ ਸੀ ਅੱਜ।
ਅੱਛਾ ਅੱਛਾ।
ਅੱਛਾ
ਤੇ ਮੈਂ ਕਿਹਾ ਚੱਲ ਮੈਂ ਹੁਣ ਘਰ ਚੱਲਦਾ। ਹੋਰ ਮੰਮੀ?
ਹਾਂਜੀ।
ਪਿੱਛੋਂ ਠੀਕ ਰਿਹਾ ਨਾ ਫਿਰ ਸਭ ਕੁਛ?
ਹਾਂ ਬੇਟਾ, ਸਭ ਕੁਝ ਠੀਕ ਰਿਹਾ ਵਾ। ਬਹੁਤ ਵਧੀਆ ਕੀਤਾ ਜਿਹੜਾ ਤੂੰ ਇਸ ਤਰ੍ਹਾਂ ਕਰਤਾ ਨਾ, ਸਾਰੇ ਮਸਲੇ ਦਾ ਹੱਲ ਹੋ ਗਿਆ, ਬਿਲਕੁਲ ਠੀਕ ਰਿਹਾ।
ਮੰਮੀ, ਜਿਹੜੀਆਂ ਡਿਊਟੀਆਂ ਵੰਡਤੀਆਂ ਨਾ, ਇਹਦੇ ਵਿੱਚ ਨਾ ਇਹਨੇ ਬੋਲਣਾ ਤੇ ਨਾ ਉਹਨੇ ਬੋਲਣਾ।
ਹਾਂ ਹਾਂ ਹਾਂ, ਨਹੀਂ ਆਹ ਤੇ ਚੰਗਾ ਕੀਤਾ ਵਾ।
ਆਹ ਤੇ ਮੰਮੀ ਤੁਸੀਂ ਮੇਰੀ ਟੈਨਸ਼ਨ ਹੀ ਦੂਰ ਕਰਤੀ, ਜਿਹੜਾ ਤੁਸੀਂ ਦੱਸਿਆ ਵੀ ਠੀਕ ਰਿਹਾ ਵਾ। ਉਹੀ ਨਾ, ਮੈਨੂੰ ਉੱਥੇ ਵੀ ਨਹੀਂ ਤਾਂ ਬੜੀ ਟੈਨਸ਼ਨ ਹੁੰਦੀ ਸੀ, ਬਸ ਇਹੋ ਹੀ ਟੈਨਸ਼ਨ ਹੁੰਦੀ ਸੀ ਕਿਤੇ ਲੜ ਨਾ ਪੈਣ ਮਗਰੋਂ, ਲੜ ਨਾ ਪੈਣ।
ਨਹੀਂ, ਹੁਣ ਤਾਂ ਠੀਕ ਆ, ਸੁੱਖ ਸ਼ਾਂਤੀ।
ਚੱਲ ਖੁਸ਼ ਨਾ ਹੁਣ ਫਿਰ?
ਹਾਂ, ਮੈਂ ਖੁਸ਼ ਹਾਂ, ਵਧੀਆ।
ਚੱਲ ਠੀਕ ਆ, ਵਧੀਆ ਪਰਮਾਤਮਾ ਨੇ।
ਸਗੋਂ ਇਸ ਤਰ੍ਹਾਂ ਤੀ ਵਾਰੀ ਦਿੱਤੀ ਹੈ ਨਾ, ਤੇ ਵਾਰੀ ਦੇ ਨਾਲ ਕੰਮ ਤੇ ਕਰਦੀ ਹੈ ਨਾ, ਉਂਝ ਕੰਮ ਕੁੰਮ ਵੀ ਨਹੀਂ ਕਰਦੀ ਹੈਗੀ। ਹੁਣ ਇਹ ਆਪਣੇ ਉੱਠ ਕੇ ਮੈਂ ਜਿੱਦਾਂ ਸਬਜ਼ੀ ਬਣਾਉਂਦੀ ਹੁੰਦੀ ਆ, ਉਹ ਸਫਾਈਆਂ ਕਰ ਲੈਂਦੀ ਹੈ।
ਸ਼ੁਕਰ ਆ ਵਾਹਿਗੁਰੂ ਦਾ, ਤੇਰੇ ਖਾਨੇ 'ਚ ਵੀ ਗੱਲ ਪੈ ਗਈ ਆ। ਉਹਨੂੰ ਛੋਟੀ ਭੈਣ ਹੀ ਸਮਝਿਆ ਕਰ।
ਅੱਛਾ, ਇਸ ਤਰ੍ਹਾਂ ਰਲ ਮਿਲ ਕੇ ਕਰਿਆ ਕਰੋ ਤੇ ਕਿੰਨਾ ਵਧੀਆ, ਵੇਖਿਆ ਕਿੰਨਾ ਵਧੀਆ ਲੱਗਦਾ, ਮਨ ਵੀ ਖਿੜਦਾ ਵਾ ਜਦੋਂ ਘਰ ਆਈਦਾ।
ਘਰ ਸੁੱਖ ਸ਼ਾਂਤੀ ਹੋਵੇ, ਕਲੇਸ਼ ਨਾ ਹੋਵੇ, ਤੇ ਆਪੇ ਹੀ ਬੰਦਾ ਦੂਣ ਸਵਾਇਆ ਹੁੰਦਾ ਵਾ, ਮਨ ਖੁਸ਼ ਹੁੰਦਾ ਵਾ।
ਮੈਨੂੰ ਇੱਕ ਮੰਮਾ ਪਤਾ ਕਿਹੜੀ ਖੁਸ਼ੀ ਮਿਲੀ?
ਹਾਂਜੀ।
ਤੁਸੀਂ ਅੱਜ ਰਸੋਈ 'ਚ ਨਹੀਂ ਹੈਗੇ ਜੇ, ਤੁਸੀਂ ਅੱਜ ਇੱਥੇ ਬੈਠੇ ਜੇ।
ਨਹੀਂ, ਰਸੋਈ 'ਚ ਤਾਂ ਇਹਨਾਂ ਨੇ ਮੈਨੂੰ ਵੜਨ ਹੀ ਨਹੀਂ ਦਿੱਤਾ, ਆਪੇ ਹੀ ਲੱਗੀਆਂ ਹੋਈਆਂ ਵਾ।
ਚਲੋ ਵਧੀਆ, ਇਹ ਤੇ ਹੈ ਨਾ ਇਹਨਾਂ ਦਾ ਵੱਡਾਪਨ।
ਹਾਂ।
ਮੰਮੀ, ਫਿਰ ਮੈਂ ਥੋੜ੍ਹਾ ਜਿਹਾ ਮਾਰਕੀਟ ਦਾ ਹੀ ਕੰਮ ਕਰ ਆਵਾਂ, ਟਾਈਮ ਸਿਰ ਤੇ ਆ ਹੀ ਗਿਆ ਵਾਂ, ਹਨਾ?
ਰੁਕੋ ਭਾਜੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ।
ਹਾਂ ਸਿਮਰਨ, ਬੋਲ, ਕਿਹੜੀ ਗੱਲ ਕਰਨੀ ਆ?